HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਦੋਸਤੋ, ਇੱਕ ਵਾਰ ਮੁੜ ਤੋਂ ਗੱਲ ਕਰਾਂਗੇ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੀ, ਕਿਉਂਕਿ ਹੁਸ਼ਿਆਰਪੁਰ ਦਾ ਹਲਕਾ ਦਸੂਹਾ ਅਤੇ ਹਲਕਾ ਮੁਕੇਰੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਦੋ ਅਜਿਹੇ ਹਲਕੇ ਨੇ ਜੋ ਕਿ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਦੱਸਦਾ ਹੁੰਦਾ ਕਿ ਨਜਾਇਜ਼ ਮਾਈਨਿੰਗ ਨੂੰ ਲੈ ਕੇ ਇਹ ਸੂਬੇ ਭਰ ਦੇ ਵਿੱਚ ਬਦਨਾਮ ਹੋ ਚੁੱਕੇ ਨੇ। ਤਾਂ ਹੁਣ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਨੂੰ ਪੰਜਾਬ ਭਰ ਦੇ ਵਿੱਚੋਂ ਤਿੰਨ ਸੀਟਾਂ ਹਾਸਲ ਹੋਈਆਂ ਨੇ, ਕਾਂਗਰਸ ਨੂੰ ਸੱਤ ਸੀਟਾਂ ਹਾਸਲ ਹੋਈਆਂ ਨੇ, ਇੱਕ ਸੀਟ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ 'ਚ ਆਈ ਹੈ ਤੇ ਦੋ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਭਾਜਪਾ ਦਾ ਜਿਹੜਾ ਉਹ ਖਾਤਾ ਵੀ ਨਹੀਂ ਖੁੱਲਿਆ ਪੰਜਾਬ ਦੇ ਵਿੱਚ। ਖੈਰ, ਇਹ ਹੁਣ ਸਿਆਸੀ ਗੱਲਾਂ ਹੈ, ਸਿਆਸੀ ਗੱਲਾਂ ਤੋਂ ਲੈਸਾ ਆਪਾਂ ਹੁਣ ਗੱਲ ਕਰੀਏ ਹੁਸ਼ਿਆਰਪੁਰ ਤੋਂ ਨਵ ਨਿਯੁਕਤ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੀ। ਤਾਂ ਉਹਨਾਂ ਵੱਲੋਂ ਜਿੱਥੇ ਧੰਨਵਾਦ ਵੀ ਕੀਤਾ ਗਿਆ ਲੋਕਾਂ ਦਾ, ਧੰਨਵਾਦੀ ਦੌਰੇ ਕਰਕੇ, ਤਾਂ ਹੁਣ ਲੋਕਾਂ ਦੀਆਂ ਸਮੱਸਿਆਵਾਂ ਨੂੰ ਉਹਨਾਂ ਵੱਲੋਂ ਸੁਣਨਾ ਸ਼ੁਰੂ ਕੀਤਾ ਗਿਆ। ਕਦੇ ਉਹ ਚੱਬੇਵਾਲ ਹਲਕੇ ਦੇ ਵਿੱਚ ਸਮੱਸਿਆਵਾਂ ਨੂੰ ਸੁਣਦੇ ਨੇ, ਕਦੇ ਹਲਕਾ ਦਸੂਹਾ ਦੇ ਵਿੱਚ ਤੇ ਕਦੇ ਹਲਕਾ ਮੁਕੇਰੀਆਂ ਦੇ ਵਿੱਚ। ਸੋ ਇੱਕ ਵਧੀਆ ਗੱਲ ਹੈ, ਸੁਣਨਾ ਵੀ ਚਾਹੀ ਸੁਣਨੀਆਂ ਵੀ ਚਾਹੀਦੀਆਂ ਨੇ ਸਮੱਸਿਆਵਾਂ, ਕਿਉਂਕਿ ਪਹਿਲੇ ਸਾਂਸਦ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਇਸੇ ਗੱਲੋਂ ਉਹਨਾਂ ਨੂੰ ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਹ ਲੋਕਾਂ ਦੇ ਵਿੱਚ ਵਿਚਰਨ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਅਸਫਲ ਸਾਬਤ ਹੋਏ ਸਨ। ਖੈਰ, ਗੱਲ ਕਰਦੇ ਹਾਂ ਨਜਾਇਜ਼ ਮਾਈਨਿੰਗ ਦੀ। ਨਜਾਇਜ਼ ਮਾਈਨਿੰਗ ਵੀ ਨਹੀਂ, ਅੱਤ ਦੀ ਨਜਾਇਜ਼ ਮਾਈਨਿੰਗ ਦੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ ਦਸੂਹਾ ਤੇ ਮੁਕੇਰੀਆਂ ਦੇ ਇਲਾਕਿਆਂ ਦੇ ਵਿੱਚ ਹੁੰਦੀ। ਤਾਂ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਜਦੋਂ ਦਸੂਹਾ ਦੇ ਸ਼ਹਿਰ ਤਲਵਾੜਾ, ਜਿਸ ਨੂੰ ਕਿ ਮਿੰਨੀ ਚੰਡੀਗੜ੍ਹ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਤੇ ਉਸ ਦੀ ਖੂਬਸੂਰਤੀ ਹੈ ਜਿਹੜੀ ਤਲਵਾੜਾ ਤਲਵਾੜਾ ਸ਼ਹਿਰ ਦੀ, ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਤਲਵਾੜਾ ਦੇ ਵਿੱਚ ਇੱਕ ਸੰਘਰਸ਼ ਕਮੇਟੀ ਹੈ, ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ। ਤੇ ਜਦੋਂ ਤਲਵਾੜਾ ਦੇ ਵਿੱਚ ਨਵ ਨਿਯੁਕਤ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਪਹੁੰਚਦੇ ਨੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨ ਦੇ ਲਈ, ਤਾਂ ਉੱਥੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ, ਮੈਂਬਰਾਂ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਇੱਕ ਮੰਗ ਪੱਤਰ ਦਿੱਤਾ ਜਾਂਦਾ ਹੈ। ਤੇ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਹੁੰਦਾ ਹੈ, ਉਹ ਵੀ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ। ਸੇਵਾ ਵਿਖੇ MP ਸਾਹਿਬ ਹੁਸ਼ਿਆਰਪੁਰ, ਵਿਸ਼ਾ ਬਲਾਕ ਤਲਵਾੜਾ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਰੋਕਣ ਬਾਰੇ। ਸ਼੍ਰੀਮਾਨ ਜੀ, ਬੇਨਤੀ ਕਰਦੇ ਆ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ 'ਚ ਪਿਛਲੇ ਕੁਝ ਸਮੇਂ ਤੋਂ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਕਰਕੇ ਇਲਾਕੇ ਦੇ ਲੋਕਾਂ ਨੂੰ ਜਾਨੀ ਅਤੇ ਮਾਲੀ ਦੋਹਾਂ ਤਰ੍ਹਾਂ ਦਾ ਜਿਹੜਾ ਨੁਕਸਾਨ ਝੱਲਣਾ ਪੈ ਰਿਹਾ ਹੈ। ਇਲਾਕੇ ਦੀ ਹਰਿਆਲੀ, ਕੁਦਰਤੀ ਦਿੱਖ, ਪਾਣੀ ਅਤੇ ਸ਼ੁੱਧ ਹਵਾ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ ਮਾਫੀਆ ਵੱਲੋਂ, ਜਿਸ ਕਾਰਨ ਲੋਕਾਂ ਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ, ਕਿਉਂਕਿ ਨਜਾਇਜ਼ ਮਾਈਨਿੰਗ ਕਰਕੇ ਵੱਡੇ ਵੱਡੇ ਟਿੱਪਰ ਅਤੇ ਟਰੱਕ ਆ ਰਹੇ ਨੇ ਤੇ ਲਗਾਤਾਰ ਓਵਰ ਸਪੀਡ ਅਤੇ ਓਵਰ ਲੋਡਿੰਗ ਹੋਣ ਕਰਕੇ ਹਾਦਸੇ ਵੀ ਹੁੰਦੇ ਨੇ ਤੇ ਮੌਤਾਂ ਦੀ ਤਾਦਾਦ ਲਗਾਤਾਰ ਵੱਧ ਰਹੀ ਹੈ। ਇਲਾਕੇ ਦੀ ਭੂਗੋਲਿਕ ਸਥਿਤੀ ਵਿਗੜਦੀ ਜਾ ਰਹੀ ਹੈ, ਤਾਂ ਇਸ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਤਾਂ ਜਿਸ ਤੋਂ ਬਾਅਦ MP ਡਾ. ਰਾਜਕੁਮਾਰ ਚੱਬੇਵਾਲ ਵੱਲੋਂ ਵੀ ਲੋਕਾਂ ਨੂੰ ਜਿਹੜਾ ਭਰੋਸਾ ਦਿੱਤਾ ਗਿਆ ਕਿ ਇਸ ਤੇ ਗੌਰ ਜ਼ਰੂਰ ਕਰਨਗੇ। ਸੋ ਹੁਣ ਚੰਦ ਗੱਲਾਂ ਮੈਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਨੂੰ ਵੀ ਕਹਿ ਦੇਣਾ ਚਾਹੁੰਦਾ, ਕਿਉਂਕਿ ਢਾਈ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਨੂੰ ਹੋ ਚੁੱਕਿਆ ਹੈ, ਤੇ ਇਹਨਾਂ ਢਾਈ ਸਾਲਾਂ ਦੇ ਵਿੱਚ ਹੁਸ਼ਿਆਰਪੁਰ ਦੇ ਜੋ ਬੇਹੱਦ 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 ਬਦਨਾਮ ਇਲਾਕੇ ਹੋ ਚੁੱਕੇ ਨੇ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਤਾਂ ਆਮ ਆਦਮੀ ਪਾਰਟੀ ਉਹਨਾਂ ਨਜਾਇਜ਼ ਮਾਫੀਏ ਤੇ ਸ਼ਿਕੰਜਾ ਕੱਸਣ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਈ ਹੈ। ਹਾਲਾਂਕਿ ਹਲਕੀ ਫੁਲਕੀ ਕਾਰਵਾਈ ਹੈ ਜਿਹੜੀ ਉਹ ਸਮੇਂ-ਸਮੇਂ ਤੇ ਵੇਖਣ ਨੂੰ ਵੀ ਮਿਲਦੀ ਰਹਿੰਦੀ ਹੈ। ਕਿਸੇ ਕ੍ਰੈਸ਼ਰ ਵਾਲੇ ਤੇ ਪਰਚਾ ਕਰਤਾ, ਕਿਤੇ ਦੋ ਟਿੱਪਰ ਕਾਬੂ ਕਰ ਲਏ, ਕਦੇ ਦੋ ਚਾਰ ਜੇਸੀਬੀ ਮਸ਼ੀਨਾਂ ਜਿਹੜੀਆਂ ਉਹ ਜ਼ਬਤ ਕਰ ਲਈਆਂ ਜਾਂਦੀਆਂ ਨੇ, ਤਾਂ ਉਹਨਾਂ ਨੂੰ ਜਿਹੜੇ ਉਹ ਜੁਰਮਾਨੇ ਕਰ ਦਿੱਤੇ ਜਾਂਦੇ ਨੇ। ਖੈਰ, ਸਵਾਲ ਇਹ ਹੈ, ਮੁੱਦਾ ਇਹ ਹੈ ਕਿ ਜੋ ਖਨਨ ਮਾਫੀਏ ਵੱਲੋਂ ਕੁਦਰਤੀ ਸਰੋਤਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਉਸ ਦੀ ਭਰਪਾਈ ਕੌਣ ਕਰੇਗਾ? ਜੋ ਕੁਦਰਤੀ ਸਰੋਤਾਂ ਨੂੰ ਖੋਰਾ ਲਾਇਆ ਜਾ ਰਿਹਾ, ਉਸ ਲਈ ਜ਼ਿੰਮੇਵਾਰ ਮਾਫੀਏ ਨੂੰ ਆਖਰ ਕਦੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਕਦੋਂ ਸਖਤ ਕਾਨੂੰਨ ਬਣਾ ਕੇ ਉਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇਗਾ, ਤਾਂ ਜੋ ਕਿਸੇ ਵੀ ਵਿਅਕਤੀ ਦਾ ਜਿਹੜਾ ਉਹ ਨਜਾਇਜ਼ ਮਾਈਨਿੰਗ ਕਰਨ ਲਈ ਹੌਸਲਾ ਜਿਹੜਾ ਉਹ ਨਾ ਪੈ ਸਕੇ। ਸੋ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਮੈਂ ਕਹਿਣਾ ਚਾਹੁੰਦਾ, ਡਾਕਟਰ ਸਾਹਿਬ, ਪੰਜਾਬ ਪੁਲਿਸ ਤੁਹਾਡੀ ਹੈ, ਸਿਵਲ ਪ੍ਰਸ਼ਾਸਨ ਤੁਹਾਡਾ ਹੈ, ਇੰਟੈਲੀਜੈਂਸੀ ਤੁਹਾਡੀ ਹੈ, ਸੀਆਈਡੀ ਤੁਹਾਡੀ ਹੈ, ਸਾਰੇ ਅਫਸਰ ਸਾਹਿਬਾਨ, ਚਾਹੇ ਉਹ ਮਾਈਨਿੰਗ ਵਿਭਾਗ ਦੇ ਨੇ, ਚਾਹੇ ਉਹ ਡਰੇਨੇਜ ਵਿਭਾਗ ਦੇ ਨੇ, ਤਾਂ ਸਾਰੇ ਅਫਸਰ ਸਾਹਿਬਾਨ, ਸਾਰੇ ਅਧਿਕਾਰੀ, ਸਾਰੇ ਮੁਲਾਜ਼ਮ, ਚਾਹੇ ਉਹ ਦਰਜਾ ਚਾਰ ਤੋਂ ਲੈ ਕੇ ਦਰਜਾ ਇੱਕ ਤੱਕ ਦੇ ਅਧਿਕਾਰੀ ਮੁਲਾਜ਼ਮ ਨੇ, ਉਹ ਸਭ ਤੁਹਾਡੇ ਅਧੀਨ ਨੇ। ਤਾਂ ਜੇਕਰ ਇਲਾਕੇ ਦਾ ਐਮਐਲਏ ਐਡੀ ਗੱਲ ਕਹਿ ਦਵੇ ਕਿ ਇੱਥੋਂ ਭਾਈ ਨਜਾਇਜ਼ ਮਾਈਨਿੰਗ ਨਹੀਂ ਹੋਣੀ ਚਾਹੀਦੀ, ਮੈਨੂੰ ਕੋਈ ਸੜਕ ਤੇ ਓਵਰਲੋਡ ਟਿੱਪਰ ਜਾਂ ਨਜਾਇਜ਼ ਮਾਈਨਿੰਗ ਦੇ ਨਾਲ ਭਰਿਆ ਟਿੱਪਰ ਦਿਖਾਈ ਨਹੀਂ ਦੇਣਾ ਚਾਹੀਦਾ, ਤਾਂ ਕਿਵੇਂ ਕਿਸੇ ਦੀ ਜ਼ਰੂਰਤ ਪੈ ਜਾਊ ਕਿ ਨਜਾਇਜ਼ ਮਾਈਨਿੰਗ ਉੱਥੇ ਕੀਤੀ ਜਾ ਸਕੇ? ਤਾਂ ਮੈਂ ਤਾਂ ਹੀ ਕਰਕੇ ਕਿਹਾ ਕਿ ਆਮ ਆਦਮੀ ਪਾਰਟੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਇਹਨਾਂ ਦੋ ਬਦਨਾਮ ਹਲਕਿਆਂ ਨੂੰ ਜਿਹੜਾ ਇਹਨਾਂ ਦੀ ਛਵੀ, ਇਹਨਾਂ ਦੀ ਸੁਧਾਰਨ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਨਾਕਾਮ ਸਾਬਤ ਹੋਈ ਹੈ। ਤਾਂ ਹੁਣ ਡਾਕਟਰ ਰਾਜਕੁਮਾਰ ਤੇ ਜਿਹੜੀ ਉਹ ਉਮੀਦ ਹੈ ਲੋਕਾਂ ਨੂੰ ਦਿਖਾਈ ਦੇ ਰਹੀ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ, ਕਿਉਂਕਿ ਜਦੋਂ ਪਿੰਡ ਪਲਾਹੜ ਦੇ ਵਿੱਚ ਵੀ ਨਜਾਇਜ਼ ਮਾਈਨਿੰਗ ਹੁੰਦੀ ਸੀ ਤਾਂ ਉਸ ਵਕਤ ਵੀ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਖਬਰ ਨਸ਼ਰ ਕੀਤੀ ਗਈ ਸੀ, ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ। ਇਹ ਸੁਖਚੈਨਪੁਰ ਪਿੰਡ ਦੀ ਖਬਰ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਵੀ ਜਿਹੜਾ ਉਹ ਮਾਮਲਾ ਦਰਜ ਹੁੰਦਾ। ਤਾਂ ਇਸੇ ਤਰ੍ਹਾਂ ਦੀਆਂ ਮੈਂ ਅਨੇਕਾਂ ਉਦਾਹਰਨਾਵਾਂ ਦੇ ਸਕਦਾ, ਪਰੰਤੂ ਸਵਾਲ ਇਹ ਹੈ ਕਿ ਇੱਕ ਐਫ ਆਈ ਆਰ ਲਾਂਚ ਕਰਨਾ ਕਿ ਇੱਥੇ ਆ ਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਮੁੱਕ ਜਾਂਦੀ ਹੈ? ਆਖਰਕਾਰ ਮਾਮਲੇ ਦਰਜ ਕਰਨ ਤੋਂ ਬਾਅਦ ਵੀ ਨਜਾਇਜ਼ ਮਾਈਨਿੰਗ ਮਾਫੀਆ ਤੇ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਜਾਂ ਨਜਾਇਜ਼ ਮਾਈਨਿੰਗ ਨੂੰ ਬੰਦ ਕਰਨ ਦੇ ਵਿੱਚ ਸਫਲ ਕਿਉਂ ਨਹੀਂ ਹੋ ਰਿਹਾ? ਕਿ ਸਿਆਸੀ ਅਕਾਵਾਂ ਵੱਲੋਂ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਜਾ ਰਹੇ ਨੇ ਕਿ ਭਾਈ ਸਾਡੇ ਇਲਾਕੇ ਦੇ ਵਿੱਚ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਜਿਹੜਾ ਹੈ ਜਾਰੀ ਰੱਖਿਆ ਜਾਵੇ? ਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਨੋਟਾਂ ਦੀਆਂ ਬੋਰੀਆਂ ਆ ਰਹੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਰਹੀਆਂ ਨੇ? ਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਹਫਤਾ ਵਸੂਲੀ ਹੋ ਰਹੀ ਹੈ, ਉਹਨਾਂ ਦੇ ਘਰਾਂ ਦੇ ਵਿੱਚ ਹਫਤਾ ਪਹੁੰਚ ਰਿਹਾ, ਤਾਂ ਇੱਕ, ਅਹ, ਜਿਹੜਾ ਉਹ ਨਜਾਇਜ਼ ਮਾਈਨਿੰਗ ਤੇ ਸ਼ਿਕੰਜਾ ਕੱਸਣ ਦੇ ਵਿੱਚ ਉਹ ਨਾਕਾਮ ਸਾਬਤ ਹੋ ਰਹੇ ਨੇ? ਤਾਂ ਹੁਣ ਜਿਸ ਤੋਂ ਬਾਅਦ ਲੋਕਾਂ ਵੱਲੋਂ MP ਤੇ ਜਿਹੜੀ ਉਹ ਉਮੀਦ ਪ੍ਰਗਟਾਈ ਗਈ ਹੈ। ਸੋ ਡਾਕਟਰ ਸਾਹਿਬ, ਹੁਣ ਤੁਹਾਡਾ ਵੀ ਇਹ ਪਰਖ ਕਾਲ ਹੈ, ਤੁਹਾਡਾ ਵੀ ਇਹ ਪਰਖ ਵਾਲਾ ਸਮਾਂ ਹੈ ਕਿ ਤੁਸੀਂ ਆਖਰਕਾਰ ਇਹਨਾਂ ਲੋਕਾਂ ਦੀਆਂ, ਜਿਨ੍ਹਾਂ ਵੱਲੋਂ ਕੁਦਰਤੀ ਸਰੋਤਾਂ ਨੂੰ ਵੱਡੇ ਪੱਧਰ ਤੇ ਖੋਰਾ ਲਾਇਆ ਜਾ ਰਿਹਾ, ਕੁਦਰਤ ਦਾ ਘਾਣ ਕੀਤਾ ਜਾ ਰਿਹਾ, ਤਾਂ ਇਸ ਮਾਫੀਏ ਤੇ ਤੁਸੀਂ ਨਕੇਲ ਕਿੰਨੀ ਕੁ ਜਲਦੀ ਕੱਸਦੇ ਹੋ? ਕਿਉਂਕਿ ਤੁਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਇਸ ਤੇ ਕਾਰਵਾਈ ਹੋਵੇਗੀ, ਗੌਰ ਕਰਾਂਗਾ। ਸੋ ਇਹ ਕੋਈ ਜਵਾਬ ਨਹੀਂ ਹੈ ਗੌਰ ਕਰਾਂਗਾ, ਗੌਰ ਕਰਕੇ ਦਿਖਾਣਾ ਹੈ ਜੀ ਕਿ ਮਾਈਨਿੰਗ ਨਹੀਂ ਹੋਊਗੀ। ਜੇਕਰ ਭਗਵੰਤ ਮਾਨ ਅਕਸਰ ਕਹਿੰਦੇ ਹੁੰਦੇ ਸੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ, ਤਾਂ ਉਸ ਵਕਤ ਉਹਨਾਂ ਵੱਲੋਂ ਕਿਹਾ ਜਾਂਦਾ ਸੀ ਕਿ ਭਾਈ ਸਾਡੇ ਜਿਹੜੇ ਰਾਜਨੀਤਿਕ ਲੀਡਰ ਨੇ, ਇਹਨਾਂ ਦੀ ਨੀਤੀ ਤੇ ਨੀਅਤ ਦੇ ਵਿੱਚ ਖੋਟ ਹੈ। ਤਾਂ ਹੁਣ ਸਮਾਂ ਹੈ, ਤੁਸੀਂ ਆਪਣੀ ਨੀਤੀ ਵੀ ਸਪਸ਼ਟ ਕਰਨੀ ਹੈ ਤੇ ਆਪਣੀ ਨੀਅਤ ਵੀ ਸਪਸ਼ਟ ਕਰਨੀ ਹੈ। ਤੇ ਜੇਕਰ ਫਿਰ ਵੀ ਤੁਸੀਂ ਨਜਾਇਜ਼ ਮਾਈਨਿੰਗ ਤੇ ਠੱਲ ਨਾ ਪਾ ਸਕੇ, ਤਾਂ it means ਤਾਂ ਉਸ ਤੋਂ ਸਹਿਸੇ ਅੰਦਾਜ਼ਾ ਲਗਾਇਆ ਜਾ ਸਕਦਾ, ਮੈਂ ਗੁਰੇਜ਼ ਨਹੀਂ ਕਰਾਂਗਾ ਇਹ ਗੱਲ ਕਹਿਣ ਤੋਂ, ਕਿ ਫਿਰ ਤੁਹਾਡੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੀ ਨੀਤੀ ਤੇ ਨੀਅਤ ਵਿੱਚ ਵੀ ਖੋਟ ਹੋਵੇਗਾ। ਸੋ ਹੁਣ ਵੇਖਣਾ ਹੋਵੇਗਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਕਿੰਨੀ ਕੁ ਜਲਦੀ ਤੇ ਕਿੰਨਾ ਕੁ ਖਰਾ ਉਤਰਦੇ ਨੇ।